ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh ਸਿੱਧੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਦੋ ਸਿੰਘ ਸਾਹਿਬਾਨ ਨੂੰ ਹਟਾਏ ਜਾਣ ਤੋਂ ਬਾਅਦ ਮਾਮਲਾ ਜਿਹੜਾ ਹੋਰ ਭਖਦਾ ਜਾ ਰਿਹਾ ਹੈ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ ਭਗਵੰਤ ਮਾਨ, ਉਹਨਾਂ ਵੀ ਇਸ ਮਾਮਲੇ ਦੀ ਨਿਖੇਧੀ ਕੀਤੀ ਹੈ। ਉਸ ਦੇ ਨਾਲ ਹੀ ਸਭ ਤੋਂ ਵੱਡੀ ਸੈਟਬੈਕ ਅਕਾਲੀ ਦਲ ਨੂੰ ਉਸ ਸਮੇਂ ਲੱਗੀ ਹੈ ਜਦੋਂ ਸੁਖਬੀਰ ਬਾਦਲ ਦੇ ਕਰੀਬੀ ਰਿਸ਼ਤੇਦਾਰ ਬਿਕਰਮ ਮਜੀਠੀਆ, ਲੋਧੀ ਨੰਗਲ ਤੇ ਕਈ ਹੋਰਾਂ ਨੇ ਇਸ ਮਾਮਲੇ ਤੇ ਆਪਣੀ ਜਿਹੜੀ ਹੈ ਅਸਹਿਮਤੀ ਜ਼ਾਹਰ ਕਰਦਿਆਂ ਕਿਹਾ ਕਿ ਇਹਦੇ ਨਾਲ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੈ, ਉਹਨਾਂ ਦੇ ਨਹੀਂ ਸਿੱਖ ਪੰਥ ਨੂੰ ਵੀ ਠੇਸ ਪਹੁੰਚੀ ਹੈ। ਇਸ ਦਾ ਮਤਲਬ ਇਹ ਹੈ ਕਿ ਇਹ ਮਾਮਲਾ ਨਵਾਂ ਆਕਾਰ ਧਾਰਨ ਕਰਦਾ ਜਾ ਰਿਹਾ। ਇੱਕ ਗੱਲ ਜਿਹੜੀ ਦੇਖਣ ਦੇ ਵਿੱਚ ਆ ਰਹੀ ਹੈ ਕਿ ਦੋਨੇ ਸੁਧਾਰ ਲਹਿਰ ਜਾਂ ਜਿਹੜੇ ਸੁਖਬੀਰ ਦਾ ਦਲ ਹੈ, ਇਹ ਅਗਵਾਈ ਵਾਲਾ ਦਲ, ਇਹਨਾਂ ਦੋਨਾਂ ਦੇ ਵਿੱਚ ਜਿਹੜੇ ਲੋਕਾਂ ਦੇ ਇਸ਼ੂ ਹੈ, ਮੁੱਦੇ ਨੇ, ਉਹਨਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦੋਂ ਕਿ ਦੱਖਣੀ ਭਾਰਤ ਦੇ ਵਿੱਚ ਜਿਹੜੇ ਆ ਉਹ ਮਾਮਲੇ ਉਠਾਏ ਜਾ ਰਹੇ ਆ। ਤੇ ਇਹ ਜਿਹੜਾ ਮਾਮਲਾ ਵੱਧਦਾ ਜਾ ਰਿਹਾ, ਮੈਨੂੰ ਤਾਂ ਇਹ ਲੱਗਦਾ ਵੀ ਅੱਜ ਤੱਕ ਜਿਹੜਾ ਹੈ ਜਥੇਦਾਰਾਂ ਨੂੰ ਲਾਉਣ ਤੇ ਹਟਾਉਣ ਦਾ ਵਿਧੀ ਵਿਧਾਨ ਕੋਈ ਨਹੀਂ ਹੈਗਾ। sgpc ਨੇ ਲਾਉਣੇ ਹੁੰਦੇ, sgpc ਨੇ ਹਟਾਉਣੇ ਹੁੰਦੇ ਆ। ਮਤਲਬ ਇਸ ਮਾਮਲੇ ਤੇ ਜਿੰਨਾ ਚਿਰ ਵਿਧੀ ਵਿਧਾਨ ਨਹੀਂ ਬਣਦਾ, ਓਨਾ ਚਿਰ ਸਾਡੀ ਜਿਹੜੀ ਆਲੋਚਨਾ ਉਹ ਮੈਨੂੰ ਲੱਗਦਾ ਕੋਈ ਉਹਦੀ ਬਹੁਤ ਜ਼ਿਆਦਾ ਸਾਰਥਕਤਾ ਨਹੀਂ ਰਹਿ ਜਾਂਦੀ। ਤੁਸੀਂ ਸਿੱਧੂ ਸਾਹਿਬ ਇਸ ਮਾਮਲੇ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਪਹਿਲੀ ਗੱਲ ਤਾਂ ਇਹ ਵੀ ਜਿਸ ਲੈਵਲ ਤੇ ਹੁਣ ਸਾਰੀ ਸਿਚੁਏਸ਼ਨ ਪਹੁੰਚ ਗਈ ਹੈ, ਉਹਦੇ ਵਿੱਚ ਜਿਹੜਾ ਦੋ ਦਸੰਬਰ ਦਾ ਇੱਕ ਫੈਸਲਾ ਅਕਾਲ ਤਖਤ ਦੀ ਫਸੀਲ ਤੋਂ ਆਇਆ ਸੀ, ਉਹ ਸਿੱਖਾਂ ਦੇ ਟੋਟਲ ਜਿਹੜਾ ਅਕਾਲੀ ਦਲ ਵਿਰੁੱਧ ਟੋਟਲ ਅਕਾਲੀ ਦਲ ਬਾਦਲ, ਪ੍ਰਕਾਸ਼ ਸਿੰਘ ਬਾਦਲ, ਇਹ ਲੰਬਾ ਸਮਾਂ ਰਾਜ ਕਰਦੇ ਰਹੇ, ਚਾਲੀ ਪੰਜਾਹ ਸਾਲ ਦੇ ਡੋਮੀਨੇਟ ਕਰਦੇ ਸੀ, ਇਹਨਾਂ ਦੇ ਵਿਰੁੱਧ ਲੋਕਾਂ ਦੇ ਪ੍ਰਤੀਕਰਮ ਦੀ ਤਰਜਮਾਨੀ ਸੀ ਉਹ। ਹਾਂ, ਲੋਕਾਂ ਦਾ ਇਸ ਕਿਸਮ ਦਾ ਰਿਐਕਸ਼ਨ ਸੀ, ਇਸ ਕਿਸਮ ਦੀਆਂ ਭਾਵਨਾਵਾਂ ਸੀ, ਉਹ ਭਾਵਨਾਵਾਂ ਦੀ ਤਰਜਮਾਨੀ ਸੀ ਦੋ ਦਸੰਬਰ ਦਾ। ਅੱਛਾ, ਉਦੋਂ ਪਿੱਛੋਂ ਇਹਨਾਂ ਨੇ ਉਹ ਤਰਜਮਾਨੀ ਦਾ ਅੱਧਾ ਕਿੱਸਾ ਮੰਨਿਆ, ਅੱਧਾ ਕਿੱਸਾ ਨਹੀਂ ਮੰਨਿਆ, ਤੇ ਉਹ ਤਰਜਮਾਨੀ ਸੀ ਜਿਹੜੀ ਭਾਵਨਾਵਾਂ ਦੀ, ਜਾਂ ਉਹ ਹੁਕਮਨਾਮਾ ਸੀ ਜਿਹੜਾ, ਜਾਂ ਜਿਹੜਾ ਫੈਸਲਾ ਸੁਣਾਇਆ ਸੀ, ਉਸ ਨੂੰ ਫਿਰ ਇਹਨਾਂ ਨੇ ਇੱਕ ਤਰੀਕੇ ਨਾਲ ਦੁਬਾਰਾ ਚੈਲੰਜ ਕਰਤਾ। ਪਹਿਲਾਂ ਵੀ ਪੰਥਕ ਪਰੰਪਰਾਵਾਂ ਨੂੰ ਚੈਲੰਜ ਕੀਤਾ ਸੀ, ਜਿਹਦੇ ਚੋਂ ਭਾਵਨਾਵਾਂ ਸਿੱਖਾਂ ਦੀਆਂ ਇਹਨਾਂ ਦੇ ਖਿਲਾਫ ਗਈਆਂ ਸੀ ਅਕਾਲੀ ਦਲ ਦੇ, ਇਹਨਾਂ ਨੇ ਫਿਰ ਚੈਲੰਜ ਕਰਤਾ। ਖਾਸ ਕਰਕੇ ਚਲੋ ਸਭ ਨੂੰ ਪਤਾ ਹੀ ਹੈ, ਦੁਬਾਰਾ ਦੁਬਾਰਾ ਕੀ ਰਿਪੀਟ ਕਰਨਾ, ਮੈਂਬਰਸ਼ਿਪ ਇਸ਼ੂ ਤੇ ਅਕਾਲੀ ਦਲ ਦੀ, ਜਾਂ ਸੁਖਬੀਰ ਬਾਦਲ, ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਉਣ ਲਈ ਇਸ ਕਿਸਮ ਦੀ ਜਿਹਦੀ ਜਿੱਦ ਤੇ ਪਾਰਟੀ ਖੜੀ ਰਹੀ, ਉਹ ਉਹ ਵੀ ਸਾਰਾ ਜਾਂ ਉਹਦਾ ਗਰੁੱਪ ਖੜਾ ਰਿਹਾ। ਤੇ ਇਹ ਇਸ ਕਰਕੇ ਇਹ ਦੂਜਾ ਨੁਕਤਾ ਆਇਆ ਸੀਗਾ। ਉਸ ਨੂੰ ਫਿਰ ਜਦੋਂ ਚੈਲੰਜ ਹੋ ਗਿਆ, ਉਸ ਚੈਲੰਜ ਤੋਂ ਬਾਅਦ ਫਿਰ ਚੈਲੰਜ ਇੱਥੋਂ ਤੱਕ ਪਹੁੰਚਾਤਾ ਤੁਸੀਂ ਇਹ ਦੇਖੋ ਵੀ ਚੈਲੰਜ ਇੱਥੋਂ ਤੱਕ ਪਹੁੰਚਾਤਾ ਵੀ ਤਿੰਨੇ ਜਾਣੇ ਸੂਤਰਧਾਰ ਸੀਗੇ ਜਿਹੜੇ ਅਕਾਲ ਤਖਤ ਉਸ ਉਸ ਹੁਕਮਨਾਮੇ ਦੇ ਜਾਂ ਉਸ ਫੈਸਲੇ ਦੇ ਸੂਤਰਧਾਰ ਸੀ, ਗਿਆਨੀ ਗਿਆਨੀ ਆਪਣਾ ਅਕਾਲ ਤਖਤ ਦਾ ਜਥੇਦਾਰ giani harpreet singh ਤੇ ਤੀਸਰਾ giani sultan singh ਸੀ। ਸਿੰਘ ਸਾਹਿਬਾਨ ਨੂੰ ਤਿੰਨਾਂ ਨੂੰ ਉਹਨਾਂ ਨੂੰ ਹਟਾਇਆ ਜਿਹੜੇ ਸੂਤਰਧਾਰ ਸੀ ਉਸ ਦੋ ਦਸੰਬਰ ਦੇ ਫੈਸਲੇ ਦੇ ਜਾਂ ਉਸ ਸੂਤਰਧਾਰ ਸੀ, ਤੇ ਇਹਨਾਂ ਨੂੰ ਵਾਰੀ-ਵਾਰੀ ਕਰਕੇ ਢਾਈ ਮਹੀਨਿਆਂ 'ਚ ਹਟਾਤਾ। ਮਤਲਬ ਕਿ ਇਹ ਵੀ ਦਿਖਾ ਦਿੱਤਾ ਵੀ ਇਹਨੇ ਫਕਰੇ ਕੌਮ ਪ੍ਰਕਾਸ਼ ਸਿੰਘ ਬਾਦਲ ਤੋਂ ਕਿਉਂ ਲਿਆ, ਜਾਂ ਜੋ ਵੀ ਗੁੱਸਾ ਆਪਦਾ ਦਿਖਾਇਆ ਸਾਰਾ ਕਿਸਮ ਦਾ। ਹੁਣ ਇਹਨਾਂ ਨੂੰ ਇਹ ਹਟਾਉਣ ਦੇ ਪਿੱਛੋਂ ਇੱਕ ਹੋਰ ਪ੍ਰਤੀਕਰਮ ਹੋਇਆ। ਪਹਿਲਾਂ ਵੀ ਇਹਨਾਂ ਦੇ ਅਗੇਂਸਟ ਪ੍ਰਤੀਕਰਮ ਬਹੁਤ ਸੀਗੇ ਸਿੱਖ ਸਿੱਖ ਜਗਤ ਦੇ, ਤੇ ਦੂਜਾ ਪ੍ਰਤੀਕਰਮ ਹੁਣ ਇਹ ਪ੍ਰਤੀਕਰਮ ਅਕਾਲੀ ਵਰਕਰਾਂ ਤੱਕ ਵੀ ਪਹੁੰਚ ਗਿਆ, ਕੁਝ ਲੀਡਰਾਂ ਤੱਕ ਵੀ ਪਹੁੰਚ ਗਿਆ, ਇੱਥੋਂ ਤੱਕ ਆ ਵੀ ਘਰ ਪਰਿਵਾਰ 'ਚ ਵੀ ਪਹੁੰਚ ਗਿਆ। ਬਿਕਰਮ ਸਿੰਘ ਮਜੀਠੀਆ ਨੇ ਵੀ ਰਿਐਕਟ ਕੀਤਾ ਹੋਰ ਬੰਦਿਆਂ ਨੂੰ ਨਾਲ ਲੈ ਕੇ, ਲਿਖਤੀ ਲੈਵਲ ਦਾ ਪ੍ਰੈਸ ਰਿਲੀਜ਼ ਕੀਤਾ। ਉਹਦਾ ਰਿਐਕਸ਼ਨ ਨੂੰ ਫਿਰ ਅਕਾਲੀ ਦਲ ਨੇ, ਬਲਵਿੰਦਰ ਸਿੰਘ ਭੂੰਦੜ ਨੇ ਐਕਟਿੰਗ ਪ੍ਰਧਾਨ ਨੇ ਕਿਹਾ ਵੀ ਇਹ ਪਿੱਠ 'ਚ ਛੁਰਾ ਮਾਰਿਆ ਅਕਾਲੀ ਦਲ ਦੇ, ਸੁਖਬੀਰ ਸਿੰਘ ਬਾਦਲ ਦੇ।
ਹਾਂਜੀ
ਇਹ ਗੱਲਾਂ ਅਸੀਂ ਚਲੋ ਇਹਨਾਂ ਗੱਲਾਂ 'ਚ ਨਹੀਂ ਅਸੀਂ ਪੈਂਦੇ। ਸਵਾਲ ਤਾਂ ਇਹ ਹੈ ਵੀ ਹਜੇ ਵੀ ਸਿੱਖਾਂ ਦੇ ਵਿੱਚ ਅਕਾਲ ਤਖਤ ਦੀ ਹੋਂਦ ਦਾ ਇੱਕ ਹਿਸਟੋਰੀਕਲੀ ਇੰਪੈਕਟ, ਉਹਦਾ ਹਿਸਟੋਰੀਕਲੀ ਅਸਰ ਖੜਾ ਹੈ, ਬੜਾ ਜ਼ੋਰ ਸ਼ੋਰ ਨਾਲ ਖੜਾ ਹੈ ਹਿਸਟੋਰੀਕਲੀ, ਤੇ ਉਹ ਹਿਸਟੋਰੀਕਲੀ ਬਹੁਤ ਜ਼ਿਆਦਾ ਤਵਾਰੀਖੀ ਤੌਰ ਤੇ ਇੱਕ ਤਰੀਖੀ ਲੈਵਲ ਤੇ ਖੜਾ ਹੈ ਸਾਰਾ ਕੁਝ। ਤੁਸੀਂ ਇਹ ਦੇਖੋ ਵੀ ਅਸੀਂ ਨਾ ਬਹੁਤੀ ਪਿਛਲੀ ਹਿਸਟਰੀ 'ਚ ਜਾਈਏ, ਵੈਸੇ ਹਿਸਟਰੀ 'ਚ ਜਾਈਏ ਤਾਂ ਅਠਾਰਵੀਂ ਸਦੀ ਵਿੱਚ ਇਹ ਅਕਾਲ ਤਖਤ ਹੈ, ਇਹਦਾ ਕੋਈ ਜਥੇਦਾਰ ਸੀ ਜਾਂ ਵਿਧੀ ਵਿਧਾਨ ਸੀ ਜਾਂ ਨਹੀਂ, ਬਿਲਕੁਲ ਨਹੀਂ, ਪਰ ਇਹ ਸਿੰਬਲ ਰਿਹਾ, ਸਿੰਬਲ ਨਹੀਂ ਪਲੇਸ ਰਿਹਾ ਰਜਿਸਟੈਂਸ ਦਾ। ਅਹਿਮਦ ਸ਼ਾਹ ਅਬਦਾਲੀ ਤੇ ਹੋਰ ਜਿਹੜੇ ਸਾਰੇ ਇਨਵੇਡਰ ਆਉਂਦੇ ਸੀ ਉਹਨਾਂ ਦੇ ਵਿਰੁੱਧ, ਉਦੋਂ ਪਿੱਛੋਂ ਇਹ ਦਿੱਲੀ ਵਿਰੁੱਧ ਵੀ ਰਜਿਸਟੈਂਸ ਦਾ ਕੇਂਦਰ ਰਿਹਾ। ਤੇ ਉਸ ਦੀ ਜਿਹੜੀ ਸਾਰੀ ਗੱਲਬਾਤ ਹੈ ਧਾਰਮਿਕ ਲੈਵਲ ਤੇ ਲੋਕਾਂ ਦੇ ਮਨ 'ਚ ਹੈ। ਹੁਣ ਇਹ ਰਜਿਸਟੈਂਸ ਦਾ ਕੇਂਦਰ ਕਰਕੇ ਹੀ ਇੰਦਰਾ ਗਾਂਧੀ ਨੇ ਜਦੋਂ ਹਮਲਾ ਕੀਤਾ ਜੂਨ ਚੁਰਾਸੀ ਦੇ ਵਿੱਚ, ਜਾਂ ਫੌਜ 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 ਦਾ ਹਮਲਾ ਹੋਇਆ, ਉਹਦੇ 'ਚ ਟਾਰਗੇਟ ਹਰਮੰਦਰ ਸਾਹਿਬ ਨਹੀਂ ਕੀਤਾ, ਟਾਰਗੇਟ ਹੀ ਅਕਾਲ ਤਖਤ ਕੀਤਾ। ਅਕਾਲ ਤਖਤ ਨੂੰ ਢਾਉਣ ਦਾ ਮਤਲਬ ਹੈ ਵੀ ਰਜਿਸਟੈਂਸ ਦਾ ਜਿਹੜਾ ਪਲੇਸ ਹੈ, ਅਹਿਮਦ ਸ਼ਾਹ ਅਬਦਾਲੀ ਨੇ ਵੀ ਤੋੜਿਆ ਸੀ ਦੋ ਸੌ ਵੀਹ ਸਾਲ ਬਾਅਦ ਇੰਦਰਾ ਗਾਂਧੀ ਦੇ ਦੇ ਸਮੇਂ ਤੋੜਿਆ ਗਿਆ। ਉਸ ਰਜਿਸਟੈਂਸ ਦੇ ਪਲੇਸ ਨੂੰ ਜਿੱਥੋਂ ਕਿ ਬਗਾਵਤ ਫੁੱਟਦੀ ਹੈ ਉਸ ਨੂੰ ਤੋੜਿਆ ਜਾਵੇ, ਉਸ ਨੂੰ ਤਹਿਸ ਨਹਿਸ ਕੀਤਾ ਜਾਵੇ, ਢਹਿ ਢੇਰੀ ਕਰਤਾ ਸੀ ਉਹਨੇ। ਉਸ ਤੋਂ ਪਿੱਛੋਂ ਉਦੋਂ ਪਿੱਛੋਂ ਇਹ ਸਿੱਖਾਂ ਦੇ ਉੱਤੇ ਜਿਹੜੀ ਕੁੱਟਮਾਰ ਪਈ, ਬੜਾ ਨਿਰਾਸ਼ਤਾ ਪਈ, ਸਾਰਾ ਦੌਰ ਚੱਲਿਆ ਜਿਹੜਾ ਨੱਬੇ ਬਾਨਵੇਂ ਤੱਕ, ਉਹ ਸਭ ਨੂੰ ਪਤਾ ਹੀ ਹੈ। ਉਸ ਦੌਰ ਦੇ ਵਿੱਚੋਂ ਕਾਫੀ ਨਿਰਾਸ਼ਤਾ ਦੇ ਆਲਮ ਵਿੱਚ ਸਿੱਖ ਕਮਜ਼ੋਰ ਹੋ ਗਏ, ਜਦ ਕੁਛ ਨਹੀਂ ਕਰ ਸਕੇ। ਉਸ ਤੋਂ ਬਾਅਦ ਜਾਂ ਸਿੱਖਾਂ ਦੀ ਲੀਡਰਸ਼ਿਪ ਨਹੀਂ ਬਣਾ ਸਕੇ। ਪਰ ਇੱਕ ਕੀ ਹੋਇਆ ਵੀ ਬਾਦਲ ਉੱਭਰਿਆ, ਬਾਦਲ ਉਸ ਉਸ ਨਿਰਾਸ਼ਤਾ ਦਾ ਫਾਇਦਾ ਲੈ ਕੇ ਉੱਠਿਆ, ਉਹ ਦਿੱਲੀ ਦਾ ਸਿੱਧਾ ਸੂਬਾ ਸੂਬੇਦਾਰ ਜਾਂ ਉਹਦੀ ਮਨਮਰਜ਼ੀ ਮੁਤਾਬਕ ਚੱਲਣ ਲੱਗ ਗਿਆ। ਦਿੱਲੀ ਵਾਲੀ ਗੱਲ ਨੂੰ ਹੀ ਉਹਨੇ ਪੂਰਾ ਕੀਤਾ। ਇਹਨੇ ਅਕਾਲ ਤਖਤ ਢਾਉਣ ਦੀ ਲੋੜ ਨਹੀਂ ਪਈ, ਉਹਦੀ ਵਿਚਾਰਧਾਰਾ ਤੋੜੀ, ਉਹ ਰੈਜ਼ਿਸਟੈਂਸ ਨੂੰ ਤੋੜਿਆ, ਰੈਜ਼ਿਸਟੈਂਸ ਨੂੰ ਤੋੜਿਆ ਆਪਦੀ ਮਰਜ਼ੀ ਨਾਲ ਅਕਾਲ ਤਖਤ ਦੇ ਜਥੇਦਾਰਾਂ ਨੂੰ ਵਰਤ ਕੇ ਸਿਆਸੀ ਲੈਵਲ ਤੇ। ਇਹ ਰੈਜ਼ਿਸਟੈਂਸ ਤੋੜਨੀ ਹੁੰਦੀ ਆ, ਉਹ ਸਿਆਸੀ ਲੈਵਲ ਤੇ ਰੈਜ਼ਿਸਟੈਂਸ ਨੂੰ ਤੋੜਿਆ, ਇੱਥੋਂ ਤੱਕ ਤੋੜਿਆ ਜਿਵੇਂ ਤੁਸੀਂ ਪਹਿਲਾਂ ਕਿਹਾ ਸ਼ੁਰੂਆਤ ਦੇ ਵਿੱਚ ਵੀ ਦੱਖਣ ਦੀਆਂ ਸਟੇਟਾਂ ਤਾਂ ਰੀਜਨਲਿਜ਼ਮ ਦੀ ਗੱਲ ਕਰ ਰਹੀਆਂ ਔਰ ਲੋਕਾਂ ਦੀ ਗੱਲ ਕਰ ਰਹੀਆਂ, ਇਹ ਨਾ ਪੰਜਾਬ ਦੀ ਗੱਲ ਕਰਦੇ, ਨਾ ਪੰਥ ਦੀ ਕਰਦੇ, ਨਾ ਲੋਕਾਂ ਦੀ ਕਰਦੇ ਆ, ਇਹ ਕਰਦੇ ਆ ਦਿੱਲੀ ਦੀ। ਤਾਂ ਦਿੱਲੀ ਦੀ ਸੂਬੇਦਾਰੀ ਇਹਨਾਂ ਨੇ ਲੈ ਲਈ ਹੈ, ਸੂਬੇਦਾਰੀ ਲੈਣੀ ਹੈ, ਦਿੱਲੀ ਦੇ ਟਰਮਾਂ ਤੇ ਹੀ ਇਹਨਾਂ ਨੇ ਇੱਥੇ ਰਾਜ ਕਰਨਾ, ਦੋਨਾਂ ਨੇ ਕਰਨਾ, ਸੁਧਾਰ ਲਹਿਰ ਨੇ ਵੀ ਬੀਜੇਪੀ ਨਾਲ ਜੁੜ ਕੇ ਕਰਨਾ, ਉਸੇ ਲਾਈਨ ਤੇ ਜਿਹੜਾ
ਸੁਧਾਰ ਜਸਪਾਲ ਜੀ, ਸੁਧਾਰ ਲਹਿਰ ਵਾਲੇ ਤੇ ਇਹਨਾਂ ਨੂੰ ਵੱਧ ਜੁੜੇ ਹੋਏ ਆ।
ਇਹਨਾਂ ਤੋਂ, ਹਾਂ, ਇਹਨਾਂ ਤੋਂ ਵੀ ਦੋ ਕਦਮ ਅੱਗੇ ਜਾ ਕੇ ਕਰਨਾ। ਤਾਂ ਦੋਨਾਂ ਦਾ ਏਜੰਡਾ ਤੇ ਦੋਨਾਂ ਦੀ ਪੋਲਿਟਿਕਸ ਇੱਕ ਹੈ। ਦੋਨਾਂ ਦੀ ਪੋਲਿਟਿਕਸ ਅਕਾਲ ਤਖਤ ਦੇ ਫਿੱਟ ਨਹੀਂ ਬੈਠਦੀ। ਅਕਾਲ ਤਖਤ ਦੇ ਰੈਜ਼ਿਸਟੈਂਸ ਵਾਲੇ ਜਿਹੜਾ ਕੇਂਦਰ ਹੈ, ਜਿਹੜਾ ਵਿਰੋਧ ਦਾ ਕੇਂਦਰ ਹੈ ਵੱਡੀਆਂ ਤਾਕਤਾਂ ਦੇ, ਉਹ ਉਸ ਦੇ ਫਿੱਟ ਹੀ ਨਹੀਂ ਬਹਿੰਦਾ। ਇਸ ਕਰਕੇ ਇਹਨਾਂ ਨੇ ਅਕਾਲ ਤਖਤ ਤੇ, ਤੇ ਸੀਟ, ਉਸ ਸੀਟ ਤੇ ਬੈਠ ਕੇ ਤਾਂ ਜਿਵੇਂ ਇਹਨਾਂ ਨੇ ਕੋਈ ਇਹਨਾਂ ਅਕਾਲ ਤਖਤ ਦੇ ਜਥੇਦਾਰਾਂ ਨੇ ਜਿਹੜਾ ਕੁਛ ਕਿਹਾ, ਇੰਨਾ ਕੁ ਤਾਂ ਘੱਟੋ ਘੱਟ ਕਹਿਣਾ ਹੀ ਪਊਗਾ। ਗੱਲ ਤਾਂ ਇਹ ਤੋਂ ਵੱਧ ਵੀ ਕਹੀ ਜਾ ਸਕਦੀ ਸੀ, ਪਰ ਇੰਨਾ ਕੁ ਤਾਂ ਕਹਿਣਾ ਪਊ ਜਿਹੜਾ ਉਹਨਾਂ ਨੇ ਕਿਹਾ ਸੀ। ਇਸ ਕਰਕੇ ਫਿਰ ਉਹ ਇਹਨਾਂ ਦੇ ਫਿੱਟ ਨਹੀਂ ਬੈਠਦਾ, ਕਿਉਂਕਿ ਪੋਲਿਟਿਕਸ ਇਹ ਦੂਜੀ ਦੇ ਰਸਤੇ ਚੜੇ ਆ। ਹੁਣ ਇਸ ਕਰਕੇ ਬਾਦਲ ਨੇ ਵਿਚਾਰਧਾਰਕ ਲੈਵਲ ਤੇ ਸੱਟ ਮਾਰੀ ਸੀ, ਪਰ ਸਹਿੰਦੀ ਸਹਿੰਦੀ ਸੱਟ ਮਾਰੀ ਸੀ, ਉਹਨੇ ਪਤਾ ਨਹੀਂ ਲੱਗਣ ਦਿੱਤਾ। ਅਕਾਲ ਤਖਤ ਦੇ ਜਥੇਦਾਰਾਂ ਨੂੰ ਲਾਤਾ, ਇਹ ਕਰਤਾ, ਵਾਰੀ ਵਾਰੀ ਉਹਨੇ ਰਣਜੀਤ ਸਿੰਘ ਨੂੰ ਲਾਤਾ, ਪ੍ਰੋਫੈਸਰ ਮਨਜੀਤ ਸਿੰਘ ਨੂੰ ਲਾਤਾ, ਦਰਸ਼ਨ ਸਿੰਘ ਨੂੰ ਲਾਤਾ, ਇਹ ਸਾਰੇ ਕੰਮ ਚੱਲਦੇ ਰਹੇ ਸੀਗੇ ਤੇ ਆਪਦੀ ਮਰਜ਼ੀ ਦੇ ਬੰਦੇ ਲਿਆਂਦੇ ਤੇ ਵਰਤੇ। ਇਸ ਮਰਜ਼ੀ ਨੂੰ ਵਰਤਣ ਲਈ ਉਹਨੇ ਅਪੁਆਇੰਟਿੰਗ ਅਥਾਰਟੀ ਵੀ ਬਣਿਆ ਰਿਹਾ sgpc ਰਾਹੀਂ, ਤੇ ਉਹਨਾਂ ਨੂੰ ਲਾਉਣ ਦੀ ਵੀ ਅਥਾਰਟੀ ਬਾਦਲ ਪਰਿਵਾਰ ਹੀ ਜਾਂ ਅਕਾਲੀ ਦਲ ਹੀ ਬਣਿਆ ਰਿਹਾ। ਹੁਣ ਇਹ ਬਹੁਤ ਚੱਲ ਗਿਆ ਕੰਮ, ਚਾਲੀ ਸਾਲ ਚੱਲ ਗਿਆ, ਹੁਣ ਚੱਲਦਾ ਨੀਗਾ। ਹੁਣ ਇਹ ਗੱਲ ਸਮਝ ਨਹੀਂ ਆਉਂਦੀ, ਉਹ ਲੋਕਾਂ ਦੇ ਸਾਹਮਣੇ ਬਿਲਕੁਲ ਕਲੀਅਰ ਲੈਵਲ ਤੇ ਆ ਗਈ। ਇਹ ਰਿਐਕਸ਼ਨ ਹੋਇਆ, ਸੋਸ਼ਲ ਮੀਡੀਆ ਤੇ ਬਹੁਤ ਰਿਐਕਸ਼ਨ ਹੋਇਆ। ਉਸ ਰਿਐਕਸ਼ਨ ਵਿੱਚ ਇਹ ਅਸਲ ਵਿੱਚ ਜਿਹੜਾ ਲੋਕ ਕਹਿੰਦੇ ਵੀ ਪਿੱਠ 'ਚ ਛੁਰਾ ਮਾਰਿਆ ਇਹਨਾਂ ਨੇ, ਬਿਕਰਮ ਸਿੰਘ ਮਜੀਠੀਆ ਨੇ ਪਿੱਠ 'ਚ ਛੁਰਾ ਨਹੀਂ ਮਾਰਿਆ, ਉਹਦੀ ਹਜੇ ਵੀ ਡੈਮੇਜ ਰਿਪੇਅਰ ਐਕਸਰਸਾਈਜ਼ ਹੈ ਵੀ ਡੈਮੇਜ ਬਹੁਤ ਕਰਤਾ ਜਥੇਦਾਰਾਂ ਨੂੰ ਲਾ ਕੇ ਸਾਡਾ ਅਕਾਲੀ ਦਲ ਦਾ, ਤੇ ਥੋੜਾ ਜਿਹਾ ਹਜੇ ਜੁੜ ਜੜ ਕੇ ਅਸੀਂ ਫੇਰ ਇਸ ਦਾ ਥੋੜਾ ਜਿਹਾ ਸਮਾਧਾਨ, ਥੋੜਾ ਜਿਹਾ ਇਹਦਾ ਇਹਨੂੰ ਰਿਜ਼ੋਲਵ ਕਰ ਲਈਏ, ਬਹੁਤਾ ਨੁਕਸਾਨ ਨਾ ਸਾਡਾ ਹੋ ਜੇ। ਇਹ ਨੁਕਸਾਨ ਨੂੰ ਰੋਕਣ ਲਈ ਹੋਰ ਕੀਤੀ, ਭਰਪਾਈ ਕਰਨ ਲਈ ਸਾਰਾ ਕੁਝ ਕੀਤਾ ਸੀਗਾ। ਤੁਸੀਂ ਦੇਖ ਲਓ, ਇੱਕੋ ਕਿਤੇ ਵੀ ਕੋਈ ਸਖਤ ਲਾਈਨ ਤਾਂ ਹੈ ਹੀ ਨਹੀਂ ਉਹ ਸਾਰੇ ਪ੍ਰੈਸ ਰਿਲੀਜ਼ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ।
ਕੋਈ ਸਖਤ ਲਾਈਨ ਨਹੀਂ। ਗਲਤ ਹੈ ਜੀ, ਸਿੱਖਾਂ ਨੇ ਚੰਗਾ ਨਹੀਂ ਸਮਝਿਆ ਜੀ, ਮਾੜਾ ਸਮਝਦਾ, ਠੀਕ ਹੈ ਉਹ, ਇਹ ਸਾਰੀਆਂ ਗੱਲਾਂ ਪੋਲੀਆਂ ਪੋਲੀਆਂ ਜੋ ਉਹਦੇ 'ਚ ਕੀਤੀਆਂ। ਉਹਨੇ ਕੋਸ਼ਿਸ਼ ਇਹ ਆ ਵੀ ਹਜੇ ਵੀ ਅਸੀਂ ਜਿਹੜੀ ਗਲਤੀ ਕਰ ਬੈਠੇ ਆ ਉਹਦੀ ਭਰਪਾਈ ਅਸੀਂ ਦੋਨੋਂ ਦਲ ਇਕੱਠੇ ਹੋ ਕੇ ਜਾਂ ਦੋਨੋਂ ਗਰੁੱਪ ਜੇ ਟੁੱਟੇ ਹੋਏ ਆ ਦੋਨੋਂ ਇਕੱਠੇ ਹੋ ਕੇ ਅਸੀਂ ਕੁਝ ਕਰ ਲਈਏ, ਕੋਸ਼ਿਸ਼ ਹਜੇ ਵੀ ਇਹ ਆ। ਤੇ ਇਹ ਮੈਂ ਤਾਂ ਇਹ ਸਮਝਦਾ, ਪਰ ਗੱਲ ਇੱਥੋਂ ਤੱਕ ਜਾ ਵੜੀ ਵੀ ਇਹਨਾਂ ਨੇ ਪੋਲਿਟਿਕਸ ਨਹੀਂ ਬਦਲੀ। ਜਿੰਨਾ ਚਿਰ ਪੋਲਿਟਿਕਸ ਨਹੀਂ ਬਦਲਣੀ, ਇਹ ਬਿਕਰਮਜੀਤ ਬਿਕਰਮਜੀਤ ਸਿੰਘ ਮਜੀਠੀਆ ਦੇ ਟੈਕਟਿਕਸ ਵੀ ਇਹਨਾਂ ਦੇ ਇਹਨਾਂ ਦੀਆਂ ਗੱਲਾਂ ਵੀ ਨਹੀਂ ਚੱਲਣੀਆਂ, ਤੇ ਬਾਦਲ ਪਰਿਵਾਰ ਦੀਆਂ ਤਾਂ ਹੁਣ ਚੱਲਣੀਆਂ ਹੀ ਨਹੀਂ। ਜਿਸ ਤਰੀਕੇ ਦੀ ਇਹ ਅਕਾਲੀ ਦਲ ਬਾਦਲ ਕਰ ਰਿਹਾ, ਇਹ ਵੀ ਨਹੀਂ ਚੱਲਣੀ। ਜੇ ਚਲਾ ਵੀ ਲਓਗੇ, ਆਪਦੇ ਲੈਵਲ ਤੇ ਪਾਰਟੀ ਬਣਾ ਲਓਗੇ ਤਾਂ ਬਣਾ ਲਓ, ਕੋਈ ਗੱਲ ਨਹੀਂ ਹੈ, ਪਾਰਟੀ ਬਣਾਈ ਰੱਖੋ।
ਜਸਪਾਲ ਜੀ,
ਚਾਰ ਵਾਰ ਲੋਕਾਂ ਨੇ ਰਿਜੈਕਟ ਕਰਤਾ ਇਲੈਕਸ਼ਨ ਦੇ ਵਿੱਚ, ਅਗਲੀ ਵਾਰੀ ਵੀ ਕੋਈ ਤੁਹਾਡਾ ਇਲੈਕਸ਼ਨ 'ਚ ਇਹ ਨਹੀਂ ਹੈ ਵੀ ਤੁਸੀਂ ਜਿੱਤ ਕੇ ਆ ਜਾਓਗੇ ਤੇ ਪਾਰਟੀ ਸਟਰੋਂਗ ਹੋ ਜੇ ਤੇ ਸੱਤਾ ਤੇ ਪਹੁੰਚ ਜੂਗੀ ਸੱਤਾ ਤੇ। ਇਹ ਵੀ ਸਾਰਾ ਕੁਝ ਨਹੀਂ ਹੋ ਰਿਹਾ। ਤੁਸੀਂ ਐਕਚੁਅਲੀ ਕੀ ਹਾਂਜੀ
ਜਸਪਾਲ ਜਸਪਾਲ ਜੀ, ਜਿਵੇਂ ਜਿਵੇਂ ਹੁਣ ਰੋਲ ਘਚੋਲਾ ਵੱਧ ਰਿਹਾ, ਇਵੇਂ ਦੋ ਹਜ਼ਾਰ ਚਾਰ ਦੇ ਆਸ-ਪਾਸ ਸੀਗੀਆਂ ਗੱਲਾਂ, ਉਹ ਤੋਂ ਪਹਿਲਾਂ ਨੜਿਨਵੇਂ ਵਾਲਾ ਹੋਇਆ ਸੀ ਤੇ ਇਹ ਆਪਣੇ ਗੁਰਦੁਆਰਾ ਟ੍ਰਿਬਿਊਨ ਦੇ ਨੇੜੇ ਕੰਥਾਲਾ ਸਾਹਿਬ ਇੱਕ ਕਾਨਫਰੰਸ ਹੋਈ ਸੀ ਤੇ ਉਸ ਕਾਨਫਰੰਸ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਆਏ ਸੀਗੇ। ਉਹ ਉਦੋਂ ਵੀ ਇੱਕ ਕਨਫਰੰਟੇਸ਼ਨ ਬਣਾਉਣ ਦੀ ਗੱਲ ਚੱਲੀ ਸੀ, ਜਿਵੇਂ ਹੁਣ ਵੀ ਚੱਲ ਰਹੀ ਹੈ, ਤੇ ਉਹਨਾਂ ਨੂੰ ਕਿਹਾ ਗਿਆ ਵੀ ਵੀ ਕਨਫਰੰਟੇਸ਼ਨ ਬਣਨੀ ਚਾਹੀਦੀ ਹੈ ਤੇ ਆਹ ਕੁਝ ਹੋਣਾ ਚਾਹੀਦਾ। ਉਹ ਕਹਿੰਦੇ ਵੀ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਇਹ ਨਾ ਹੋਵੇ, ਬੜੇ ਜਦੋਜਹਿਦ ਬਾਅਦ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ, ਤੁਸੀਂ ਕਿਤੇ ਇਸ ਰੌਲੇ ਰੱਪੇ 'ਚ ਇਹਨੂੰ ਨਾ ਖਵਾ ਲਿਓ। ਹੁਣ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਇਆਂ ਬਾਰਾਂ ਤੇਰਾਂ ਸਾਲ ਹੋ ਗਏ ਆ, ਜਿਹਦੀ ਕਿ ਚੋਣ ਪੰਜ ਸਾਲਾਂ ਬਾਅਦ ਹੋਣੀ ਚਾਹੀਦੀ ਹੈ। ਇਸ ਸਥਿਤੀ ਦੇ ਵਿੱਚ ਸਾਰਾ ਮਾਮਲਾ ਕਿਸੇ ਇਸ ਪਾਸੇ ਵੱਲ ਨੂੰ ਤਾਂ ਨਹੀਂ ਵੱਧ ਸਕਦਾ?
ਬਿਲਕੁਲ ਵੱਧ ਸਕਦਾ। ਵੇਖੋ, ਪਹਿਲੀ ਗੱਲ ਤਾਂ ਇਹ ਵੀ ਇਹਨਾਂ ਪੰਦਰਾਂ ਪੰਦਰਾਂ ਸਤਾਰਾਂ ਸਤਾਰਾਂ ਸਾਲ ਬਾਅਦ ਐਸਜੀਪੀਸੀ ਦੀ ਚੋਣ ਹੋਈ ਹੈ। ਪਹਿਲਾਂ ਪੂਰੀਆਂ ਲਗਾਤਾਰ ਸੱਤ ਚੋਣਾਂ ਹੋਈਆਂ, ਮਤਲਬ ਕਿ ਵੀ ਛੱਬੀ ਤੋਂ ਲੈ ਕੇ ਤੇ ਸੰਤਾਲੀ ਤੱਕ ਤੋਂ ਪਹਿਲਾਂ ਪਹਿਲਾਂ ਤੱਕ, ਸੰਤਾਲੀ ਤੱਕ ਆਉਂਦੇ ਆਉਂਦੇ ਛਿਆਲੀ ਤੱਕ। ਉਦੋਂ ਬਾਅਦ ਕੀ ਹੋਇਆ, ਸੰਤਾਲੀ ਚ ਚਲੋ ਇਲੈਕਸ਼ਨ ਹੀ ਨਹੀਂ ਹੋਈ ਕੋਈ ਵੀ, ਉਵੇਂ ਰਹਿ ਗਈ ਸੀ। ਉਦੋਂ ਬਾਅਦ ਸਾਡੀਆਂ ਪੰਜ ਚੋਣਾਂ ਹੋਈਆਂ ਪਝੱਤਰ ਸਾਲਾਂ 'ਚ। ਹੈਂ, ਇਹ ਹੁਣ ਤੁਸੀਂ ਤੁਸੀਂ ਇਹ ਚੋਣ ਸਿਸਟਮ ਤੁਹਾਡੇ ਗਲ ਦੇ ਵਿੱਚ ਦੇਖੋ, ਜਿਵੇਂ ਹੁਣ ਕੰਟਰੀ ਕੰਟਰੀ ਆ ਸਾਡਾ, ਇਹ ਦੇਸ਼ ਹੈ ਇੰਡੀਆ, ਇੰਡੀਆ ਨੂੰ ਕਨਸਟੀਟਿਊਸ਼ਨ ਨਾਲ ਬੰਨ੍ਹ ਕੇ ਰੱਖਿਆ, ਇਸ ਕਰਕੇ ਇਸ ਦੀ ਜਿਹੜੀ ਯੂਨਿਟੀ ਹੈ ਕੰਟਰੀ ਦੀ, ਵੱਖ ਵੱਖ ਜਿਹੜੇ ਬਹੁਤ ਡਾਇਵਰਸਿਟੀ ਹੈ ਕੰਟਰੀ ਦੇ ਵਿੱਚ, ਦੱਖਣ ਅੱਡ ਹੈ, ਸਾਊਥ ਅੱਡ ਹੈ, ਦੂਜਾ ਵੈਸਟ ਅੱਡ ਹੈ, ਸਾਰਾ ਕੁਝ ਅੱਡ ਹੈ, ਪਰ ਉਹਨੂੰ ਕੱਟ ਕੇ ਇਕੱਠਾ ਕਰਕੇ ਰੱਖਿਆ, ਇੱਕ ਕਨਸਟੀਟਿਊਸ਼ਨਲ ਯੂਨਿਟੀ ਤਿਆਰ ਕੀਤੀ ਹੈ ਥਰੂ ਕਨਸਟੀਟਿਊਸ਼ਨ। ਇਹ ਕਨਸਟੀਟਿਊਸ਼ਨ ਨਾਲ ਤੁਹਾਨੂੰ ਬੰਨ ਬੰਨ ਕੇ ਰੱਖਿਆ। ਇਸੇ ਤਰੀਕੇ ਨਾਲ ਗੁਰਦੁਆਰਾ ਐਕਟ ਦੇ ਰਾਹੀਂ ਦਿੱਲੀ ਉਸ ਮੌਕੇ ਦੀ ਦਿੱਲੀ ਸਰਕਾਰ ਨੇ ਜਾਂ ਬ੍ਰਿਟਿਸ਼ ਸਰਕਾਰ ਨੇ ਇਹਨਾਂ ਨੂੰ ਬੰਨ੍ਹ ਕੇ ਆਪਦੀ ਬੁੱਕਲ 'ਚ ਰੱਖਿਆ, ਬੰਨ੍ਹ ਕੇ ਰੱਖਿਆ ਇੱਕ, ਉਹ ਉਹ ਕੋਈ ਆਜ਼ਾਦ ਨਹੀਂ ਕੀਤਾ। ਹੁਣ ਦੇਖੋ ਵੀ ਜੇ ਚੋਣ ਕਰਾਉਣੀ ਹੈ ਤਾਂ ਐਕਟ ਦੇ ਮੁਤਾਬਕ ਜਦੋਂ ਜਾਂ ਤਾਂ ਪੰਜਾਬ ਗੌਰਮੈਂਟ ਪਹਿਲਾਂ ਸੀ, ਹੁਣ ਸੈਂਟਰ ਹੋ ਗਈ, ਕਾਰਪੋਰੇਟ ਬਾਡੀ ਬਣ ਗਈ, ਹੁਣ ਸੈਂਟਰ ਕਰਾਊਗਾ, ਤੇ ਜਦੋਂ ਲੋੜ ਪਈ ਉਦੋਂ ਕਰਾਉਂਦੇ ਆ। ਫਿਰ ਤੁਸੀਂ ਜੁਡੀਸ਼ੀਅਲ ਕਮਿਸ਼ਨ ਦੀ ਚੋਣ ਉਹ ਉਹ ਦਿੱਲੀ ਨਹੀਂ ਕਰਨੀ, ਇਹਨਾਂ ਨੇ ਕਰਨੀ ਨਹੀਂ, ਬਾਹਰੋਂ ਚੋਣ ਹੋ ਕੇ ਆਉਣੀ ਹੈ। ਕਈ ਇਹੋ ਜਿਹੇ ਜਿਹੜੇ ਛੋਟੇ ਛੋਟੇ ਮਸਲੇ ਆ ਅੰਦਰਲੇ ਸਾਰੇ, ਉਹ ਹਜੇ ਵੀ ਦਿੱਲੀ ਦੇ ਹੱਥ 'ਚ ਹੈ, ਬਾਹਰਲੀ ਸਰਕਾਰ ਦੇ ਹੱਥ 'ਚ ਹੈ। ਤੇ ਇਸ ਕਰਕੇ ਪਹਿਲੀ ਗੱਲ, ਐਡੀ ਕੁ ਛੋਟੀ ਮਿਨੋਰਿਟੀ ਹੋਵੇ, ਉਹਦੇ ਜਿਹੜੇ ਧਾਰਮਿਕ ਅਦਾਰੇ ਹੋਣ, ਉਹਨਾਂ ਦਾ ਕੰਟਰੋਲ ਇਨਡਾਇਰੈਕਟਲੀ ਕਿਸੇ ਸਟੇਟ ਕੋਲੇ ਹੋਵੇ, ਵੱਡੀ ਸਟੇਟ ਕੋਲੇ ਜਾਂ ਇੰਡੀਅਨ ਸਟੇਟ ਕੋਲੇ ਆ। ਇਹ ਇਹ ਇਹਨਾਂ ਨੂੰ ਜਿੰਨਾ ਚਿਰ ਐਸਜੀਪੀਸੀ ਨਹੀਂ ਬਦਲਦੇ ਔਰ ਵਿਧੀ ਵਿਧਾਨ ਨਹੀਂ ਬਣਦਾ ਅਕਾਲ ਤਖਤ ਦੀ ਇੰਡੀਪੈਂਡੈਂਟ ਆਜ਼ਾਦ ਹਸਤੀ ਦਾ, ਓਨਾ ਚਿਰ ਇਹ ਸਾਰਾ ਕਨਫਿਊਜ਼ਨ ਰਹੂਗਾ ਰਹੂਗਾ। ਇਹ ਕਨਫਿਊਜ਼ਨ ਇਸੇ ਕਰਕੇ ਵੱਧ ਰਿਹਾ ਤੇ ਹੋਰ ਵੀ ਵਧੂਗਾ। sgpc ਨਾ ਰਹੀ, ਐਵੇਂ sgpc ਨੂੰ ਕਹੀ ਜਾਂਦੇ ਬੜੀਆਂ ਬੜੀਆਂ ਇਹਨਾਂ ਨੇ ਬੜੀਆਂ ਘਾਲਣਾਵਾਂ ਤੋਂ ਬਾਅਦ, ਜਿਹਦੇ ਚ ਚਾਰ ਸੌ ਉੱਥੇ ਉਦੋਂ ਚਾਰ ਸੌ ਦੇ ਨੇੜੇ ਤੇੜੇ ਲੋਕ ਮਰੇ ਸੀਗੇ ਉਸ ਚ, ਤੇ ਕਿੰਨੇ ਜ਼ਖਮੀ ਹੋਏ ਸੀ, ਬਹੁਤ ਲੋਕਾਂ ਦੀ ਜਾਇਦਾਦ ਗਈ ਸੀ, ਜਿਹੜੇ ਪੰਜ ਸਾਲ ਚੱਲਿਆ ਸੀਗਾ ਗੁਰਦੁਆਰਾ ਸੁਧਾਰ ਲਹਿਰ ਉੱਨੀ ਸੌ ਪੱਚੀ ਵਾਲੀ, ਵੀਹ ਤੋਂ ਪੱਚੀ ਤੱਕ। ਪਰ ਕੀ ਹੋਇਆ ਵੀ ਅੰਗਰੇਜ਼ਾਂ ਨੇ ਚੁਸਤੀ ਦੇ ਨਾਲ ਐਕਟ 'ਚ ਬੰਨ੍ਹਤਾ ਇਹਨਾਂ ਨੂੰ, ਤੇ ਫਿਰ ਪਹਿਲਾ ਐਕਟ ਇਹਨਾਂ ਨੇ ਮੰਨਿਆ ਨਹੀਂ, ਜਿਹੜੇ ਮੰਨ ਲੈਂਦੇ ਸੀ ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਕੱਢਦੇ ਰਹੇ ਅਕਾਲੀ ਲੀਡਰਾਂ ਨੂੰ, ਤੇ ਹੌਲੀ ਹੌਲੀ ਸਾਰੇ ਹੀ ਮੰਨ ਗਏ। ਤੋ ਇਸ ਕਰਕੇ ਤਰੀਕਾ ਇਹ ਬੰਨਣ ਦਾ ਚੁਸਤੀ ਦਾ ਤਰੀਕਾ, ਇਹ ਚੁਸਤੀ 'ਚ ਬੱਝਿਆ। ਹੁਣ ਵੀ ਅਕਾਲੀ ਦਲ ਬਾਦਲ ਦਾ ਜਿਹੜਾ ਕੱਲ੍ਹ ਦਾ ਆਰਗੂਮੈਂਟ ਸੀ ਜਥੇਦਾਰ ਲਾਹੁਣ ਤੋਂ ਪਿੱਛੋਂ, ਉਹ ਤਾਂ ਜੀ ਅਸੀਂ ਸਾਡੀ ਤਾਂ ਕਨਸਟੀਟਿਊਸ਼ਨ ਦੇ ਮੁਤਾਬਕ ਰਜਿਸਟਰਡ ਅਕਾਲੀ ਦਲ ਬਾਡੀ ਹੈ ਤੇ ਅਸੀਂ ਉਹਦੀ ਮੈਂਬਰਸ਼ਿਪ ਵੀ ਕਨਸਟੀਟਿਊਸ਼ਨ ਮੁਤਾਬਕ ਕਰਨੀ ਹੈ। ਤਾਂ ਇਹਦਾ ਮਤਲਬ ਕਲੀਅਰ ਹੋ ਗਿਆ ਵੀ ਅਕਾਲ ਤਖਤ ਤੋਂ ਉੱਚਾ ਇਹਨਾਂ ਲਈ ਜਾਂ ਵੱਡੀ ਚੀਜ਼ ਇਹਨਾਂ ਲਈ ਇੰਡੀਅਨ ਕਨਸਟੀਟਿਊਸ਼ਨ ਹੈ। ਤਾਂ ਫਿਰ ਠੀਕ ਹੈ, ਉਹ ਤਾਂ ਕਲੀਅਰ ਹੈ ਗੱਲ। ਫਿਰ ਅਕਾਲ ਤਖਤ ਨੂੰ ਵਿੱਚ ਕਿਉਂ ਤੁਸੀਂ ਘੜੀਸੀ ਫਿਰਦੇ ਹੋ? ਇਹ ਸਾਰਾ ਕਿਉਂ ਵਿੱਚ ਲਈ ਲੈ ਕੇ ਰੱਖੀ ਬੈਠੇ ਹੋ? ਨਾਲੇ ਉਹਦੀ ਸਾਰੀ ਸਾਰੀ ਉੱਚਤਾ ਅਕਾਲ ਤਖਤ ਹੈ ਜਿਹੜਾ ਕਿ ਨਾ, ਉਹ ਰੈਜ਼ਿਸਟੈਂਸ ਦਾ, ਸੋਵਰਨਟੀ ਦਾ, ਵਿਰੋਧ ਦਾ ਸਿੰਬਲ ਨਹੀਂ, ਇੱਕ ਸਥਾਨ ਹੈ। ਅਕਾਲੀ ਦਲ ਦੇ ਸਾਰੇ ਮੋਰਚੇ ਅਕਾਲ ਤਖਤ ਤੋਂ ਲੱਗੇ ਆ, ਤੇ ਸਾਰਾ ਸੋਲਾਂ ਸਾਲ ਜਿਹੜਾ ਪੰਜਾਬੀ ਸੂਬੇ ਦਾ ਮੋਰਚਾ ਉਹ ਵੀ ਇੱਥੋਂ ਹੀ ਚੱਲਿਆ, ਤੇ ਐਮਰਜੈਂਸੀ ਵਿਰੁੱਧ ਵੀ ਇੱਥੋਂ ਹੀ ਚੱਲਿਆ ਸੀ ਪਝੱਤਰ ਚ, ਉੱਨੀ ਸੌ ਪਝੱਤਰ ਚ, ਉਦੋਂ ਪਹਿਲਾਂ ਵੀ ਚੱਲੇ ਸੀ ਸਾਰੇ। ਇਸ ਕਰਕੇ ਇਸ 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 ਨੂੰ ਤੁਸੀਂ ਡਿਸਟਰੋਏ ਇੰਦਰਾ ਗਾਂਧੀ ਨੇ ਕਰਨਾ ਸੀ, ਉਹਨੇ ਕਰਤਾ, ਉਹਦੀ ਬਿਲਡਿੰਗ ਹੀ ਇਮਾਰਤ ਹੀ ਤੋੜੀ ਹੈ, ਤੇ ਹੁਣ ਤੁਸੀਂ ਉਹਦੀ ਵਿਚਾਰਧਾਰਾ ਤੋੜਤੀ ਆ, ਅਕਾਲੀਆਂ ਤੋਂ ਖੁਦ ਤੁੜਵਾਈ ਗਈ ਹੈ।
ਉਸ ਵੇਲੇ ਵੀ ਇਹੀ ਕੀਤਾ ਸੀਗਾ ਵੀ ਜਨਰਲ ਵੀ ਸਿੱਖ ਲੱਭਿਆ ਸੀ, ਜਿਹਤੋਂ ਹਮਲਾ, ਜਿਹਨੇ ਫੌਜ ਨੂੰ ਲੀਡ ਕੀਤਾ, ਉਦੋਂ ਜਨਰਲ ਸਿੱਖ ਹੀ ਲੱਭਿਆ ਸੀ। ਐਵੇਂ ਹੀ ਕੀਤਾ ਜਾਂਦਾ। ਤੇ ਜਿਹੜੇ ਜਦੋਂ ਇੱਥੇ ਜਦੋਂ ਡਿਸਟਰਬੈਂਸ ਹੋਈ ਸੀ ਪੰਜਾਬ 'ਚ, ਉਦੋਂ ਵੀ ਫਿਰ ਪੰਜਾਬ ਦੇ ਜਿਹੜੇ ਮੁਕਾਬਲੇ ਮਕੂਬਲੇ ਝੂਠੇ ਬਣਾਉਣ ਲਈ ਉਦੋਂ ਵੀ ਕੇਪੀਐਸਸੀ ਗਿੱਲ ਹੀ ਲੱਭਿਆ ਸੀ, ਸਰਦਾਰ ਹੀ ਲੱਭਿਆ ਸੀ, ਜਿਹੜਾ ਪੂਰਾ ਵੇਸ਼ਭੂਸ਼ਾ 'ਚ ਸਹੀ ਸਰਦਾਰ ਸੀ, ਪੱਗ ਵੀ ਬੰਨ੍ਹਦਾ ਸੀ, ਦਾੜ੍ਹੀ ਕੇਸ ਵਾਲਾ ਸੀ ਤੇ ਆਪਦੇ ਆਪ ਨੂੰ ਸਰਦਾਰ ਵੀ ਤੇ ਸਿੱਖ ਵੀ ਸਹੀ ਕਹਾਉਂਦਾ ਸੀ, ਤੇ ਉਸੇ ਤੋਂ ਕਰਵਾਇਆ ਸੀ ਕੰਮ। ਹੁਣ ਇਹ ਅਕਾਲੀ ਦਲ ਉਹੀ ਕੰਮ ਕਰ ਰਿਹਾ। ਇਸ ਕਰਕੇ ਇਹ ਬਹੁਤ ਆਪਣੇ ਆਪ ਵਿੱਚ ਇੰਸਟੀਟਿਊਸ਼ਨ ਦੀ ਇੰਸਟੀਟਿਊਸ਼ਨ ਦੀ ਜਿਹੜੀ ਡਾਕਟਰ ਪਿਆਰੇ ਲਾਲ ਵਾਰੀ ਵਾਰੀ ਜਿਹੜੇ ਕਹਿੰਦੇ ਆ, ਉਹ ਠੀਕ ਕਹਿ ਰਹੇ ਆ ਕਿ ਇਹ ਸਿੱਖ ਇੰਸਟੀਟਿਊਸ਼ਨ ਤੁਹਾਡੇ ਤੋੜਨੇ ਆ। ਇਹ ਆਰ ਐਸ ਐਸ ਦੀ ਤੇ ਹਿੰਦੂਤਵਾ ਫੋਰਸਸ ਦੀ ਕੋਸ਼ਿਸ਼ ਹੈ ਵੀ ਤੋੜਨੇ ਆ। ਹੁਣ ਤੁਹਾਡੇ ਰਾਹੀਂ ਤੜਾਈ ਜਾਂਦੇ ਆ, ਅਕਾਲੀ ਦਲ ਬਾਦਲ ਰਾਹੀਂ ਤੜਾਈ। ਅਕਾਲੀ ਦਲ ਬਾਦਲ ਦਾ ਇੱਕ ਬਿਆਨ ਵੀ ਅੱਜ ਤੱਕ ਬੀਜੇਪੀ ਦੇ ਵਿਰੁੱਧ ਨਹੀਂ ਗਿਆ, ਅੱਜ ਤੱਕ ਨਹੀਂ ਗਿਆ। ਇੱਥੋਂ ਤੱਕ ਕੀ ਹੋ ਸਕਦਾ ਵੀ ਰੀਜਨਲ ਪਾਰਟੀ ਬਣਾਉਣਾ ਚਾਹੁੰਦਾ ਅਕਾਲੀ ਦਲ, ਅਕਾਲ ਤਖਤ ਨੂੰ ਰੀਜਨਲ ਪਾਰਟੀ ਕਿਵੇਂ ਬਣਾ ਦੂਗਾ ਜੇ ਉਹ ਪਾਰਟੀ ਜਿਹਨੇ ਤਿੰਨ ਸੌ ਸੱਤਰ ਦਾ ਰੀਜਨਲਿਜ਼ਮ ਦਾ ਟੋਟਲ ਵਿਰੋਧ ਕੀਤਾ ਹੋਵੇ, ਜਿਹੜਾ ਕੇਂਦਰਵਾਦ ਦੇ ਟੋਟਲ ਹੱਕ 'ਚ ਹੋਵੇ, ਕੇਂਦਰਵਾਦ ਨਹੀਂ, ਇੱਕ ਇੱਕ ਹਿੰਦੂਤਵਾ ਜਿਹੜੀ ਇੱਕ ਉਹ ਬਣਾਉਣਾ, ਇੱਕ ਯੂਨਿਟ ਬਣਾਉਣਾ ਹਿੰਦੂਤਵਾ ਵਾਲਾ ਜਾਂ ਮੈਜੋਰੀਟੇਰੀਅਨ ਸਟੇਟ ਬਣਾਉਣੀ ਹੈ, ਉਹਦੇ ਹੱਕ 'ਚ ਤੁਸੀਂ ਵੋਟ ਪਾਈ ਬੈਠੇ ਹੋ।
ਜਸਪਾਲ
ਉਹ ਇਹ ਤੁਹਾਡੀ ਪੋਲਿਟਿਕਸ ਹੈ। ਹਾਂਜੀ
ਜਸਪਾਲ ਜੀ, ਇਸ ਵੇਲੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਪ੍ਰਧਾਨ ਨਹੀਂ ਹੈਗਾ। ਪਿਛਲੀ ਜਿਹੜੀ ਕਾਰਜਕਾਰਨੀ ਉਹਨੇ ਵੀ ਇਹ ਮਾਮਲਾ ਡੈਫਰ ਕਰਤਾ। ਫਿਰ ਅਠਾਈ ਨੂੰ ਜਿਹੜਾ ਬਜਟ ਆਉਣਾ, ਕੀ ਐਸਜੀਪੀਸੀ ਬਿਨਾਂ ਪ੍ਰਧਾਨ ਤੋਂ ਐਡੇ ਵੱਡੇ ਅਹਿਮ ਫੈਸਲੇ ਲੈਂਦੀ ਰਹੇਗੀ?
ਵੇਖੋ, ਪ੍ਰਧਾਨ ਨਾਲ ਕੀ ਹੈ, ਪ੍ਰਧਾਨ ਪ੍ਰਧਾਨ ਹੋਵੇ, ਉਹ ਹੁਣ ਤੱਕ ਧਾਮੀ ਬਾਰੇ ਵੀ ਸੀ, ਉਹ ਵੀ ਡਾਇਰੈਕਸ਼ਨਾਂ ਲੈਂਦਾ ਸੀਗਾ ਅਕਾਲੀ ਦਲ ਬਾਦਲ ਦੇ ਮੁੱਖ ਲੀਡਰਸ਼ਿਪ ਤੋਂ। ਉਦੋਂ ਪਿੱਛੋਂ ਇਹ ਵੀ ਉਸ ਜਿਹੜੀ ਐਗਜ਼ੀਕਿਊਟਿਵ ਅੰਤਰਿਮ ਕਮੇਟੀ ਹੈ, ਇਹਨੇ ਵੀ ਉਹਨਾਂ ਤੋਂ ਡਾਇਰੈਕਸ਼ਨਾਂ ਲਈਆਂ। ਤੇ ਇਹ ਇਹਦਾ ਇਹਦਾ ਕੀ ਮਤਲਬ ਹੋਏ ਕਾਰਜਕਾਰੀ ਜਥੇਦਾਰ ਬਣਾਉਣਾ? ਵੀ ਕਾਰ ਜਥੇਦਾਰ ਹੈ ਅਕਾਲ ਤਖਤ ਦੇ ਉੱਤੇ, ਉਹ ਜਥੇਦਾਰ ਹੈ ਜਾਂ ਨਹੀਂ ਹੈ? ਕਾਰਜਕਾਰੀ ਦਾ ਮਤਲਬ ਕੀ ਹੋਇਆ? ਉਹਦੀ ਤੁਸੀਂ ਪਹਿਲੀ ਪੋਜੀਸ਼ਨ ਨੂੰ ਹੀ, ਅਕਾਲ ਤਖਤ ਦੀ ਹੈਸੀਅਤ ਨੂੰ ਵੀ ਅੱਧਾ ਕਰਤਾ, ਅੱਧਾ ਕਰਤਾ ਤੁਸੀਂ ਪੰਜਾਹ ਪਰਸੈਂਟ ਕਰ ਦਿੰਦੇ ਹੋ ਤੁਸੀਂ ਕਾਰਜਕਾਰੀ ਕਹਿ ਕੇ। ਇਹ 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 ਪਹਿਲਾਂ ਤੁਸੀਂ ਇਸ਼ਾਰਾ ਕਰ ਦਿੰਦੇ ਹੋ ਵੀ ਇਹ ਇਹਨੂੰ ਜਦੋਂ ਅਸੀਂ ਮਰਜ਼ੀ ਲਾ ਦਈਏ ਜੀ, ਇਹ ਕਾਰਜਕਾਰੀ ਹੈ। ਤੇ ਇਸ ਕਰਕੇ ਇਹਨਾਂ ਦਾ ਸਾਰਾ ਤੌਰ ਤਰੀਕਾ ਜਥੇਦਾਰਾਂ ਨੂੰ ਵਰਤਣ ਦਾ, ਵਰਤਣਾ ਵੀ ਹੈ ਕੇਂਦਰੀਵਾਦ ਲਈ, ਆਪਣੇ ਪ੍ਰਭੂ ਜਿਹੜੇ ਇਹਨਾਂ ਦੇ ਦਿੱਲੀ ਬੈਠੇ ਉਹਨਾਂ ਲਈ ਇਹਨਾਂ ਸਾਰਾ ਕੁਝ ਕਰਨਾ, ਦੋਨਾਂ ਤਰ੍ਹਾਂ ਨਹੀਂ ਕਰਨਾ। ਅਕਾਲੀ ਦਲ ਨੂੰ ਅਕਾਲ ਤਖਤ ਤੋਂ ਕੰਮ ਵੀ ਉਹ ਕਰਵਾਇਆ ਗਿਆ ਜਿਹੜਾ ਨਹੀਂ ਉਹਦਾ ਬਣਦਾ ਸੀ। ਉਹਨੇ ਮੈਂਬਰਸ਼ਿਪ ਤੋਂ ਕੀ ਲੈਣਾ ਸੀ?
ਪਾਰਟੀਆਂ ਦੇ ਦੂਜੀ ਪਾਰਟੀਆਂ ਦੀ ਮੈਂਬਰਸ਼ਿਪ ਉਹ ਆਪਦੀਆਂ ਆਪੇ ਕਰਦੇ ਆ, ਜਿਸ ਤਰੀਕੇ ਨਾਲ ਕਰਦੇ ਆ, ਉਹ ਜਵਾਬਦੇਹ ਇਲੈਕਸ਼ਨ ਕਮਿਸ਼ਨ ਨੂੰ।
ਬਿਲਕੁਲ। ਨਾਲੇ
ਇੱਕ ਇਹਨੂੰ ਅਕਾਲ ਤਖਤ ਦੇ ਜਥੇਦਾਰ ਦਾ ਤਾਂ ਬਣਦਾ ਹੀ ਨਹੀਂ ਸੀ, ਇਹਦਾ ਡੋਮੇਨ 'ਚ ਨਹੀਂ, ਇਹਦੇ ਪਰਵਿਊ 'ਚ ਨਹੀਂ ਹੈ।
ਨਹੀਂ ਨਹੀਂ, ਇਹ ਇੱਕ ਇੱਕ ਗੱਲ ਹੋਰ ਹੈ, ਮਤਲਬ ਉਹਨਾਂ ਨੇ ਜਿਹੜਾ ਗਲਤੀਆਂ ਦਾ ਦੋ ਹਜ਼ਾਰ ਸੱਤ ਨੂੰ ਬਣਾ ਲਿਆ ਵੀ ਜਦੋਂ ਸਰਕਾਰ ਬਣੀ ਹੈ, ਜਦੋਂ ਕਿ ਮਾਮਲੇ ਤਾਂ ਉਹ ਤੋਂ ਵੀ ਪਿੱਛੋਂ ਦੇ ਸੀਗੇ, ਉਹ ਤੋਂ ਵੀ ਪਿੱਛੋਂ ਦੇ ਲੈਣੇ ਚਾਹੀਦੇ ਸੀ।
ਬਿਲਕੁਲ ਪਿੱਛੇ ਤੋਂ ਲੈਣੇ ਚਾਹੀਦੇ ਸੀ, ਸਾਰੇ ਪਿੱਛੇ ਤੋਂ ਲੈਣੇ ਚਾਹੀਦੇ। ਪਹਿਲੀ ਗੱਲ ਤਾਂ ਉਹਦੇ ਬਾਰੇ ਅੱਜ ਨਹੀਂ ਆਪਾਂ ਗੱਲ ਕਰਦੇ, ਇਸ਼ੂ ਨਹੀਂ ਹੈ ਤੇ ਦੋ ਕਿਉਂਕਿ ਕਿਉਂਕਿ ਦੋ ਦਸੰਬਰ ਦੇ ਜਿਹੜੇ ਸੂਤਰਧਾਰ ਸੀ ਉਸ ਫੈਸਲੇ ਦੇ, ਉਹਨਾਂ ਨੂੰ ਲਾਹਿਆ ਗਿਆ।
ਹਾਂ ਫੇਰ।
ਫਿਲਹਾਲ ਅਸੀਂ ਇੱਥੋਂ ਤੱਕ ਹੀ ਰੱਖਦੇ ਹਾਂ। ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ, ਉਹਦੇ ਵਿੱਚ ਇੱਕ ਸਪਸ਼ਟ ਹੈ ਵੀ ਤੁਸੀਂ ਉਹਨਾਂ ਦੀ ਪੋਲਿਟਿਕਸ ਨੂੰ ਦੇ ਉੱਤੇ ਕ੍ਰਿਟੀਕ ਤਾਂ ਦੇਤਾ, ਉਹਦਾ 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 ਨੁਕਤਾਚੀਨੀ ਬਹੁਤ ਸੋਹਣੇ ਤਰੀਕੇ ਨਾਲ ਕਰਤੀ ਸਾਰੀ। ਅਠੱਤਰ ਤੋਂ ਜਿਹੜੀ ਪੋਲਿਟਿਕਸ ਅਕਾਲੀ ਦਲ ਬਾਦਲ ਦੀ ਸੀ, ਉਹ ਗਲਤ ਸੀ, ਠੀਕ ਹੈ ਬਿਲਕੁਲ, ਪਰ ਤੁਸੀਂ ਆਹ ਜ਼ਿੰਮੇਵਾਰੀ ਕਿਵੇਂ ਲੈ ਲਈ ਵੀ ਅਸੀਂ ਹੁਣ ਇਸ ਨੂੰ ਪੂਰੀ ਸਟਰੋਂਗ ਤਕੜੀ ਪਾਰਟੀ, ਰੀਜਨਲ ਪਾਰਟੀ ਬਣਾ ਕੇ ਦੇਣੀ ਹੈ? ਤੁਸੀਂ ਕੌਣ ਉਹਨੇ ਬਣਾ ਕੇ ਦੇਣ ਵਾਲੇ ਹੈ? ਇਹ ਕਿਥੇ ਕਦੇ ਵੀ ਨਹੀਂ ਹੋਇਆ ਵੀ ਅਕਾਲ ਤਖਤ ਦੇ ਦੀ ਜ਼ਿੰਮੇਵਾਰੀ ਇਸ ਗੱਲ ਤੇ ਵੀ ਲੱਗੇ। ਉਹ ਤਾਂ ਸੱਤਾ ਲੈਣੀ ਆ, ਉਹਨੇ ਸੱਤਾ ਲੈਣੀ ਆ ਦਿੱਲੀ ਨਾਲ ਤੋੜ ਫੋੜ ਕਰਕੇ ਜਾਂ ਮਤਲਬ ਕਿ ਸਾਰਾ ਸਾਂਝ ਭਿਆਲੀ ਕਰਕੇ। ਉੱਥੇ ਅਕਾਲ ਤਖਤ ਜਾਊਗਾ ਤਾਂ ਫਿਰ ਫਿਰ ਤਾਂ ਕੈਲੰਡਰ ਵਾਂਗੂ ਫਿਰ ਆਪਦੀ ਮਰਜ਼ੀ ਚੱਲੂਗੀ। ਜਦੋਂ ਤਾਹਾਂ ਤਾਂ ਜ਼ੋਰ ਪਿਆ ਤੇ ਕੈਲੰਡਰ ਅਕਾਲ ਤਖਤ ਤੇ ਰਾਹੀਂ ਲਹਾਇਆ ਕਿ ਨਾ ਨਾਨਕਸ਼ਾਹੀ ਕੈਲੰਡਰ, ਫਿਰ ਫਿਰ ਉਹੋ ਜਿਹਾ ਹੀ ਕੰਮ ਹੀ ਹੋਣਗੇ ਸਾਰੇ। ਇਸ ਕਰਕੇ ਇਹ ਸਾਰਾ ਕੁਝ ਬਾਅਦ ਚ ਗੱਲ ਕਰਾਂਗੇ ਕਦੇ, ਪਰ ਫਿਲਹਾਲ ਇਹ ਕਨਫਿਊਜ਼ਨ ਬਹੁਤ ਵੱਧ ਗਈ ਹੈ। ਵਧੀ ਤਾਂ ਹੈ ਵੀ ਅਕਾਲ ਤਖਤ ਦਾ ਇਹ ਇਹਨਾਂ ਨੇ ਟੋਟਲ ਨਰੋਲ ਸੱਤਾ ਦੇ ਪਿੱਛੇ ਹੈ। ਤੇ ਸੱਤਾ ਦੇਖੋ, ਗੱਲ ਸੁਣੋ, ਸੱਤਾ ਦੇ ਪਿੱਛੇ ਹੁਣ ਮੈਂਬਰਸ਼ਿਪ ਪਾਰਟੀ ਆਪ ਕਰਨ ਦਾ ਹੱਕ ਹੈ, ਕਰੇ, ਵਰਕਿੰਗ ਕਮੇਟੀ ਆਪ ਕਰੇ, ਕੋਈ ਇਹਦੇ 'ਚ ਹੈ ਨਹੀਂ। ਪਰ ਸਵਾਲ ਹੈ ਜਿੰਨਾ ਚਿਰ ਤੁਸੀਂ ਐਸਜੀਪੀਸੀ ਉੱਤੇ ਕਬਜ਼ਾ ਰੱਖੀ ਬੈਠਾ ਇਹੀ ਅਕਾਲੀ ਦਲ, ਉਹਨਾਂ ਚ ਲੋਕਾਂ ਦੀ ਉਮੀਦਾਂ ਅਪੇਖਸ਼ਾ ਇਸ ਗੱਲ ਦੀ ਹੈ ਵੀ ਇਹ ਧਾਰਮਿਕ ਲੈਵਲ ਤੇ ਵੀ ਐਕਟ ਕਰਨ।